ਸਮਝ ਨਹੀਂ ਆਉਂਦੀ ਕਿ ਰਿਸ਼ਤੇ ਜਿਹੜੇ ਮਨੁੱਖੀ ਰਿਸ਼ਤੇ ਆ, ਮਨੁੱਖ ਇੱਕ ਸਮਾਜਿਕ ਜੀਵ ਆ ਤੇ ਰਿਸ਼ਤਿਆਂ ਦੇ ਵਿੱਚ ਹੀ ਉਹ ਪੈਦਾ ਹੁੰਦਾ, ਰਿਸ਼ਤਿਆਂ ਦੇ ਵਿੱਚ ਹੀ ਉਹ ਪਲਦਾ, ਵੱਡਾ ਹੁੰਦਾ, ਔਰ ਇਹਨਾਂ ਤੋਂ ਬਗੈਰ ਕਿੱਦਾਂ ਸਰ ਸਕਦਾ ਰਿਸ਼ਤਿਆਂ ਤੋਂ ਬਗੈਰ?
ਰਿਸ਼ਤਿਆਂ ਤੋਂ ਬਗੈਰ ਨਹੀਂ ਸਰ ਸਕਦਾ। ਔਰ ਰਿਸ਼ਤਿਆਂ ਦੇ ਨਾਲ ਹੀ ਤੁਹਾਨੂੰ ਜੀਣ ਦਾ ਸਵਾਦ ਵੀ ਆਉਂਦਾ।
ਸਵਾਦ ਆਉਂਦਾ।
ਬਿਲਕੁਲ। ਤੇ ਜਦੋਂ ਅਸੀਂ ਉਹਨਾਂ ਰਿਸ਼ਤਿਆਂ ਨੂੰ ਕਈ ਵਾਰੀ ਆਮ ਤੌਰ ਤੇ ਮੈਂ ਵੇਖਿਆ, ਆਲੇ ਦੁਆਲੇ ਜਦੋਂ ਦੇਖੀ ਦਾ ਹੈ, ਤੇ ਉਹ ਬਹੁਤੀਆਂ ਮਾਵਾਂ ਹੀ ਆਪਣੀ ਧੀ ਦਾ ਘਰ ਬਰਬਾਦ ਕਰ ਦਿੰਦੀਆਂ। ਕਿਉਂਕਿ ਉਹ ਇਸ ਤਰੀਕੇ ਨਾਲ ਉਹਨੂੰ, ਤੇ ਤੇਰੀ ਸੱਸ ਹੈ, ਸਿੱਖਿਆ ਏਦਾਂ ਦਿੰਦੀਆਂ, ਤੂੰ ਜਾਂਦਾ ਹੀ ਉੱਥੇ ਏਦਾਂ ਕਰ ਲਈਂ, ਤੂੰ ਜਾਂਦਾ ਹੀ ਐਂ ਕਰ ਲਈਂ, ਤੂੰ ਉੱਥੇ ਰੋਹਬ ਰੱਖੀਂ, ਤੂੰ ਆਹ ਨਾ ਕਰੀਂ, ਆਹ ਨਾ ਕਰੀਂ। ਜੇ ਸੱਸ ਨੇ ਮਾੜਾ ਝਿੜਕ ਦਿੱਤਾ ਤੇ ਉਹ ਉਹਨਾਂ ਨੂੰ ਬੁਰਾ ਲੱਗਦਾ, ਜਦੋਂ ਮਾਂ ਝਿੜਕਦੀ ਹੈ ਤੇ ਉਹ, ਸੋ ਇਸ ਕਰਕੇ ਜਦੋਂ ਉੱਧਰ ਦੋਨੋਂ ਪਾਸੇ ਹੁੰਦਾ ਇਸ ਤਰ੍ਹਾਂ। ਤੇ ਇਹ ਰਿਸ਼ਤਿਆਂ ਦੇ ਵਿੱਚ ਜਿਹੜਾ ਕੜੀ ਹੁੰਦਾ ਦੋ ਮੁੰਡਿਆਂ ਦੇ ਵਿੱਚ, ਮੈਂ ਸਮਝਦੀ ਹਾਂ ਕਿ ਬੇਟੇ ਦਾ ਜਿਹੜਾ ਉਹ ਬਹੁਤ ਵੱਡਾ ਰੋਲ ਹੈ। ਕਈ ਵਾਰ ਨੂੰਹ ਸੱਸ ਦੇ ਵਿੱਚ ਵੀ ਜਦੋਂ ਨਹੀਂ ਬਣਦੀ ਜਾਂ ਕਿਸ ਤਰ੍ਹਾਂ, ਉਹ ਮੁੰਡੇ ਨੂੰ ਉਹ ਬੈਲੈਂਸ ਕਰਨਾ ਨਹੀਂ ਆਉਂਦਾ ਕਈ ਵਾਰੀ। ਉਹ ਜਾਂ ਤਾਂ ਉਲਾਰੂ ਹੋ ਜਾਂਦਾ ਮਾਂ ਵੱਲ ਨੂੰ, ਜਾਂ ਉਹ ਉਲਾਰੂ ਹੋ ਜਾਂਦਾ ਆਪਣੀ ਵਾਈਫ ਵੱਲ ਨੂੰ। ਤੇ ਉਹਨਾਂ ਨੂੰ, ਕਿਉਂਕਿ ਜਿਹੜੀ ਮਾਂ ਹੁੰਦੀ ਹੈ, ਉਹਨੂੰ ਲੱਗਦਾ ਹੁੰਦਾ ਕਿ ਮੈਂ ਬੇਟਾ ਪੈਦਾ ਕੀਤਾ, ਮੈਂ ਉਹਨੂੰ ਪਾਲਿਆ, ਉਹਨੂੰ ਪੜ੍ਹਾਇਆ, ਉਹਦੇ ਤੇ ਮੇਰਾ ਹੱਕ ਹੈ। ਦੂਸਰੇ ਬੰਨੇ ਉਹ ਕੁੜੀ ਸੋਚਦੀ ਹੈ ਕਿ ਮੈਂ ਮਤਲਬ ਸਾਰਾ ਕੁਝ ਛੱਡ ਕੇ ਤੇ ਇਹਦੇ ਲੜ ਲੱਗੀ ਹਾਂ, ਇਹਦੇ ਤੇ ਮੇਰਾ ਜ਼ਿਆਦਾ ਹੱਕ ਹੈ। ਤੇ ਉਹ ਮੁੰਡੇ ਨੂੰ ਮਤਲਬ ਉਸ ਵੇਲੇ ਬੈਲੈਂਸ ਕਰਨਾ ਚਾਹੀਦਾ ਕਿ ਉਹਨੂੰ ਵਾਈਫ ਨੂੰ ਉਹਦੀ ਜਗ੍ਹਾ ਦੇਵੇ ਤੇ ਮਾਂ ਨੂੰ ਉਹਨਾਂ ਦੀ ਜਗ੍ਹਾ ਦੇਵੇ। ਕਿਸੇ ਨੂੰ ਇਹ ਮਹਿਸੂਸ ਨਾ ਹੋਵੇ ਕਿ ਉੱਧਰ ਜ਼ਿਆਦਾ ਉਲਾਰੂ ਆ ਜਾਂ ਉੱਧਰ ਹੈ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ On Sky TV ਦੇ ਨਾਲ।